کے بارے۔ ਮਾਲਾ ਜਪ ਜਪ ਮਣਕੇ ਘਿਸਤੇ, ਉਮਰ ਲੰਘਾ ਲਈ ਸਾਰੀ। ਮਾਲਾ ਜਪ ਜਪ ਮਣਕੇ ਘਿਸਤੇ, ਉਮਰ ਲੰਘਾ ਲਈ ਸਾਰੀ। ਦੰਦਾਂ ਵਾਂਗੂੰ ਧੀਆਂ ਪੁੱਤਰ ਛੱਡ ਗਏ ਵਾਰੀ ਵਾਰੀ। ਮੋਢੇ ਢਹਿ ਗਏ, ਗੋਡੇ ਰਹਿ ਗਏ, ਹੱਥ 'ਚ ਆ ਗਈ ਸੋਟੀ। ਹੁਣ ਪੁੱਤਰਾਂ ਦੇ ਮੂੰਹ ਵੱਲ ਵੇਂਹਦਾ, ਕਿਹੜਾ ਪਾਵੇ ਰੋਟੀ? ਮਾਲਾ ਜਪ ਜਪ ਮਣਕੇ ਘਿਸਤੇ, ਉਮਰ ਲੰਘਾ ਲਈ ਸਾਰੀ। ਦੰਦਾਂ ਵਾਂਗੂੰ ਧੀਆਂ ਪੁੱਤਰ ਛੱਡ ਗਏ ਵਾਰੀ ਵਾਰੀ। ਮੋਢੇ ਢਹਿ ਗਏ, ਗੋਡੇ ਰਹਿ ਗਏ, ਹੱਥ 'ਚ ਆ ਗਈ ਸੋਟੀ। ਹੁਣ ਪੁੱਤਰਾਂ ਦੇ ਮੂੰਹ ਵੱਲ ਵੇਂਹਦਾ, ਕਿਹੜਾ ਪਾਵੇ ਰੋਟੀ? ਇੱਕ ਬਾਪੂ ਨੇ ਕਈ ਪਾਲ ਤੇ, ਕਈਆਂ ਤੇ ਇੱਕ ਭਾਰੀ। ਅੱਜ ਪੁੱਤਰਾਂ ਨੇ ਬਾਪੂ ਦੀ ਰੋਟੀ ਦੀ ਬੰਨ੍ਹਤੀ ਵਾਰੀ। ਹਰ ਕਾਗਜ਼ ਤੇ ਲਏ ਅੰਗੂਠੇ ਸਿੱਧਾ ਪੁੱਠਾ ਪੜ੍ਹ ਕੇ, ਸਾਂਝਾ ਬਾਪੂ ਕੱਲਾ ਕਰਤਾ ਆਪਸ ਦੇ ਵਿੱਚ ਲੜ ਕੇ।
ਹਾਏ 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 ਹਾਏ।
ਉਂਗਲ ਫੜ ਲਿਖਵਾਈਆਂ ਸੀ ਤਹਿਜ਼ੀਬ ਦੀਆਂ ਤਹਿਰੀਰਾਂ। ਉਂਗਲ ਫੜ ਲਿਖਵਾਈਆਂ ਸੀ ਤਹਿਜ਼ੀਬ ਦੀਆਂ ਤਹਿਰੀਰਾਂ। ਭੁੱਲ ਗਏ ਸਭ ਕੁਛ, ਅਦਬ ਦੀ ਚਾਦਰ ਕਰਤੀ ਲੀਰਾਂ ਲੀਰਾਂ। ਵਿਹੜੇ ਦੇ ਵਿੱਚ ਮੰਜਾ ਡਾਹ ਕੇ ਬਾਪੂ ਲਾਤਾ ਖੂੰਜੇ। ਖਾਵੇ, ਪੀਵੇ, ਖੰਘੇ, ਥੁੱਕੇ, ਕੋਈ ਨਾ ਭੋਰਾ ਪੂੰਝੇ। ਅੱਖਰੇ ਸਭ ਨੂੰ, ਮੱਲ ਕੇ ਬੈਠਾ ਈ ਦਰਵਾਜ਼ੇ ਨੂੰ। ਰੋਜ਼ ਕਰਨ ਅਰਦਾਸਾਂ, ਬਾਬਾ ਚੁੱਕ ਲੈ ਬਾਬੇ ਨੂੰ। ਗੁਰਬਤ ਅਤੇ ਬਿਮਾਰੀ ਦੇ ਵਿੱਚ ਜੀਣਾ ਨਹੀਂ ਓ ਸੌਖਾ। ਗੁਰਬਤ ਅਤੇ ਬਿਮਾਰੀ ਦੇ ਵਿੱਚ ਜੀਣਾ ਨਹੀਂ ਓ ਸੌਖਾ। ਨਸਲ ਨਿਕੰਮੀ ਨਿਕਲ ਆਏ ਤਾਂ ਮਰਨਾ ਹੋ ਜਾਏ ਔਖਾ।
ਓਏ ਹੋਏ।
ਬੈਠਾ ਬੈਠਾ ਨੀਵੀਂ ਧੌਣ ਕਰੀ, ਜਿਵੇਂ ਕੁੱਕਰ ਡਰਦਾ ਹੋਵੇ। ਮੁੱਠੀਆਂ ਵਿੱਚੋਂ ਰੇਤ ਫਿਸਲ ਗਈ, ਕਰੇ ਯਾਦ ਤੇ ਰੋਵੇ। ਰਾਹ ਜਾਂਦੇ ਨੇ ਪੁੱਛਿਆ, ਬਾਬਾ ਕਿੱਥੇ ਗਈ ਸਰਦਾਰੀ? ਚੌਧਰ ਸਾਰੀ, ਲੰਬਰ ਸਾਰੀ, ਮੁੱਛ ਕਰਾਰੀ, ਉਹ ਕਿੱਥੇ ਗਈ ਸਰਦਾਰੀ? ਬਾਬਾ ਹੱਸ ਪਿਆ, ਕਹਿੰਦਾ, ਆਊ ਸਭ ਦੀ ਵਾਰੀ। ਬਾਬਾ ਹੱਸ ਪਿਆ, ਅੱਜ ਮੇਰੀ ਕੱਲ੍ਹ ਤੇਰੀ ਵਾਰੀ। ਬਾਬਾ ਹੱਸ ਪਿਆ, ਕੀ ਰਾਜਾ ਕੀ ਦਰਬਾਰੀ। ਬਾਬਾ ਹੱਸ ਪਿਆ। ਪੈਰਾਂ ਦੀ ਨਾ ਮੁੱਠੀ ਛੱਡੋ, ਪੈਰਾਂ ਦੀ ਨਾ ਮਿੱਟੀ ਛੱਡੋ, ਨਾ ਮੁੱਠੀ ਨੂੰ ਖੋਲ੍ਹੋ, ਨਾ ਦੂਜੇ ਹੱਥ ਦਿਓ ਦਾੜ੍ਹੀ, ਨਾ ਹੀ ਢਿੱਡ ਫਰੋਲੋ, ਨਾ ਹੀ ਆਪਣੇ ਮੂੰਹ ਚੋਂ ਕੱਢ ਕੇ ਦੂਜੇ ਦੇ ਮੂੰਹ ਪਾਓ, ਨਾ ਹੀ ਮੋਹ ਦੇ ਬੂਟੇ ਉੱਤੇ ਆਸ ਦੀ ਪੀਂਘ ਚੜ੍ਹਾਓ। ਮੋਹ ਦੇ ਬੂਟੇ ਬੜੇ ਕਸੂਤੇ, ਸਾਰੇ ਫਲ ਨਹੀਂ ਦਿੰਦੇ। ਮੋਹ ਦੇ ਬੂਟੇ ਬੜੇ ਕਸੂਤੇ, ਸਾਰੇ ਫਲ ਨਹੀਂ ਦਿੰਦੇ। ਖਾ ਜਾਂਦੇ ਮਾਂ ਬਾਪ ਦਾ ਜੀਵਨ, ਆਪਣਾ ਕੱਲ੍ਹ ਨਹੀਂ ਦਿੰਦੇ। ਮੋਹ ਦੇ ਬੂਟੇ ਬੜੇ ਕਸੂਤੇ, ਸਾਰੇ ਫਲ ਨਹੀਂ ਦਿੰਦੇ। ਖਾ ਜਾਂਦੇ ਮਾਂ ਬਾਪ ਦਾ ਜੀਵਨ, ਆਪਣੇ ਕੁਛ ਪਲ ਨਹੀਂ ਦਿੰਦੇ, ਆਪਣਾ ਜੀਵਨ ਦੇ ਕੱਲ੍ਹ ਨਹੀਂ ਦਿੰਦੇ। ਗੁਰਵਿੰਦਰ ਜੀ ਸੇ ਗੁਰਵਿੰਦਰ।
Very good.